ਪੰਜਾਬ ਕਾਂਗਰਸ ਦੀ ਪ੍ਰਧਾਨਗੀ, ਪੰਜਾਬ ਕਾਂਗਰਸ ਦੀ ਪ੍ਰਧਾਨਗੀ ਦੇ ਲਈ ਕਈ ਦਾਅਵੇਦਾਰਾਂ ਦੇ ਵਿੱਚ ਸਿਆਸੀ ਤਲਵਾਰਾਂ ਤਣ ਗਈਆਂ। ਕਾਂਗਰਸ ਦੇ ਅੰਦਰ ਜਿਹੋ ਜਿਹੀ ਗੁੱਟਬਾਜ਼ੀ ਹੈ, ਜਿਹੋ ਜਿਹਾ ਤਣਾਅ ਹੈ, ਪੰਜਾਬ ਕਾਂਗਰਸ ਦੀ leadership ਦੇ ਵਿੱਚ ਜਿਹੋ ਜਿਹੀ ਰੱਸਾਕੱਸੀ ਖਿੱਚੋਤਾਣ ਹੈ, ਉਹਦਾ ਅਸਰ ਪੰਜਾਬ ਦੀ ਪ੍ਰਧਾਨਗੀ ਲੈਣ ਦੇ ਲਈ ਵੀ ਦਿਖਣ ਲੱਗਿਆ। ਇੱਕ ਪਾਸੇ ਜਦੋਜਹਿਦ ਇਹ ਹੈ ਕਿ ਪ੍ਰਧਾਨਗੀ ਵਾਲੀ ਕੁਰਸੀ ਬਚੀ ਰਹੇ। ਬਿਲਕੁਲ ਅਮਰਿੰਦਰ ਸਿੰਘ ਰਾਜਾ ਵੜਿੰਗ ਇਸ ਮੌਕੇ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਤੇ ਉਹਨਾਂ ਦੀ ਕੁਰਸੀ ਨੂੰ ਖਤਰਾ ਹੈ, ਤੇ ਜੇ ਉਹਨਾਂ ਦੀ ਕੁਰਸੀ ਜਾਂਦੀ ਹੈ ਤਾਂ ਦਾਅਵੇਦਾਰ ਲਾਈਨ ਦੇ ਵਿੱਚ ਕਈ ਖੜੇ ਨੇ, ਚਾਹੇ ਉਹਦੇ ਵਿੱਚ ਰਾਣਾ ਗੁਰਜੀਤ ਕੰਨੀ ਝਾਤ ਮਾਰ ਲਓ, ਚਾਹੇ ਉਹਦੇ ਵਿੱਚ ਪ੍ਰਤਾਪ ਸਿੰਘ ਬਾਜਵੇ ਕੰਨੀ ਝਾਤ ਮਾਰ ਲਓ, ਚਾਹੇ ਉਹਦੇ ਵਿੱਚ ਸੁਖਜਿੰਦਰ ਰੰਧਾਵਾ ਨੂੰ ਦੇਖ ਲਓ, ਤੇ ਚਾਹੇ ਉਹਦੇ ਵਿੱਚ ਪ੍ਰਗਟ ਸਿੰਘ ਦਾ ਜ਼ਿਕਰ ਕਰ ਲਓ, ਤੇ ਚਾਹੇ ਉਹਦੇ ਵਿੱਚ ਚਰਨਜੀਤ ਸਿੰਘ ਚੰਨੀ। ਇੱਕ ਪਾਸੇ ਰਾਜਾ ਵੜਿੰਗ ਚਾਹੁੰਦੇ ਨੇ ਕਿ ਮੇਰੇ ਕੋਲ ਕੁਰਸੀ ਬਚੀ ਰਹੇ ਪ੍ਰਧਾਨਗੀ ਵਾਲੀ, ਮੇਰੀ ਅਗਵਾਈ 'ਚ 2027 ਦੀ ਚੋਣ ਹੋਵੇ। ਦੂਸਰੇ ਪਾਸੇ ਜਿੱਦਾਂ ਹੀ ਇਹ ਚਰਚਾ ਦਿੱਲੀ ਤੋਂ ਨਿਕਲ ਕੇ ਆਉਣ ਲੱਗੀ ਕਿ ਕਾਂਗਰਸ ਦੀ ਹਾਈ ਕਮਾਂਡ ਜਾਂ ਰਾਹੁਲ ਗਾਂਧੀ ਦੀ ਟੀਮ ਪੰਜਾਬ ਕਾਂਗਰਸ ਦਾ ਪ੍ਰਧਾਨ 2027 ਤੋਂ ਪਹਿਲਾਂ ਪਹਿਲਾਂ ਬਦਲਣ ਦੀ ਤਿਆਰੀ 'ਚ, ਖਾਸ ਕਰਕੇ ਚੜ੍ਹਦੇ ਸਾਲ 'ਚ ਜਨਵਰੀ 'ਚ ਕਹਿੰਦੇ ਫੈਸਲਾ ਹੋ ਸਕਦਾ ਹੈ, ਤੇ ਫਿਰ ਸਿਆਸੀ ਤਲਵਾਰਾਂ ਤਣ ਗਈਆਂ।